ਪੰਜਾਬ ਸਰਕਾਰ ਦੇ ਮਿਸ਼ਨ ਫਤਿਹ ਦੇ ਤਹਿਤ ਜ਼ਿਲ੍ਹਾ ਲੁਧਿਆਣਾ ਵਿਖੇ ਜ਼ਰੂਰਤਮੰਦਾਂ ਨੂੰ ਮਾਸਕ ਵੰਡਣ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੁਆਰਾ ਜਵੱਦੀ ਖੇਤਰ ਵਿਖੇ ਸ਼ੁਰੂਆਤ ਕੀਤੀ ਗਈ। ਉਹਨਾਂ ਨੇ ਕਰੋਨਾ ਵਾਇਰਸ ਤੋਂ ਨਿਜਾਤ ਪਾਉਣ ਦੇ ਲਈ ਜਵੱਦੀ ਕਮਿਊਨਿਟੀ ਹੈਲਥ ਸੈਂਟਰ ਵਿਖੇ ਸਥਾਪਿਤ ਕੀਤੇ ਗਏ ਟੈਸਟਿੰਗ ਸੈਂਟਰ ਦਾ ਵੀ ਦੌਰਾ ਕੀਤਾ। ਇਸ ਮੁਹਿੰਮ ਦੇ ਤਹਿਤ 10 ਲੱਖ ਦੇ ਕਰੀਬ ਲੋਕਾਂ ਨੂੰ ਮਾਸਕ ਵੰਡਣ ਦਾ ਉਦੇਸ਼ ਤੈਅ ਕੀਤਾ ਗਿਆ, ਕਿਉਂਕਿ ਮਾਸਕ ਕਰੋਨਾ ਤੋਂ ਬਚਣ ਦੇ ਵਿੱਚ ਕਾਫੀ ਕਾਰਗਰ ਸਿੱਧ ਹੋ ਸਕਦਾ ਹੈ। ਜਵੱਦੀ ਸਥਿਤ ਕਮਿਊਨਿਟੀ ਹੈਲਥ ਸੈਂਟਰ ਦਾ ਦੌਰਾ ਕਰਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇੱਥੇ ਕਰੋਨਾ ਟੈਸਟ ਦੇ ਲਈ ਸੈਂਪਲ ਕਲੈਕਸ਼ਨ ਸੈਂਟਰ ਸਥਾਪਿਤ ਕੀਤਾ ਗਿਆ ਹੈ। ਇਸ ਦੇ ਇਲਾਵਾ ਇੱਥੇ ਕੋਵਿਡ ਕੇਅਰ ਸੈਂਟਰ ਵੀ ਸਥਾਪਿਤ ਕਰਨ ਤੇ ਵਿਚਾਰ ਚੱਲ ਰਿਹਾ ਹੈ, ਤਾਂ ਜੋ ਪੀੜਤਾਂ ਨੂੰ ਸਹੀ ਤਰੀਕੇ ਨਾਲ ਇਲਾਜ ਮਿਲ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀ ਗਈ ਕਰੀਬ 50,000 ਲੀਟਰ ਅਵੈਧ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਸ ਦੇ ਚੱਲਦੇ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਜ਼ਿਲ੍ਹਿਆਂ ਦੇ ਵਿੱਚ 100 ਦੇ ਕਰੀਬ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ।
ਇਹ ਕਰੋਨਾ ਮਹਾਮਾਰੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ, ਚੀਫ ਮਿਨਿਸਟਰ ਸਾਹਿਬ ਨੇ ਇਹ ਫੈਸਲਾ ਲਿੱਤਾ ਸੀਗਾ ਵੀ ਸਾਰੇ ਪੰਜਾਬ ਦੇ ਵਿੱਚ ਤਕਰੀਬਨ 10 ਲੱਖ ਮਾਸਕ ਵੰਡੇ ਜਾਣਗੇ। ਜਿਹੜੇ ਗਰੀਬ ਨੇ, ਜਿਨ੍ਹਾਂ ਕੋਲ ਮਾਸਕ ਦਾ ਆਪ ਅਰੇਂਜ ਨਹੀਂ ਕਰਦੇ ਤੇ ਕੱਪੜੇ ਬੰਨ੍ਹ ਕੇ ਫਿਰਦੇ, ਉਹਨਾਂ ਵਾਸਤੇ ਮਿਸ਼ਨ ਫਤਿਹ ਦੇ ਅੰਦਰ ਇਹ ਮਾਸਕ ਵੰਡੇ ਗਏ। ਕਿਉਂਕਿ ਇੱਕ ਸਟੱਡੀ ਵੀ ਆਈ ਹੈ, ਮੈਨੂੰ ਡੀਸੀ ਸਾਹਿਬ ਹੁਣੇ ਬਰੀਫਿੰਗ ਵੀ ਦੇ ਰਹੇ ਸੀ ਕਿ ਵੀ ਮਾਸਕ ਹੀ ਹੈ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜਿੱਥੇ ਸੋਸ਼ਲ ਡਿਸਟੈਂਸ, ਸੈਨੀਟਾਈਜ਼ਰ ਅਸੀਂ ਯੂਜ਼ ਕਰਨੇ, ਸਾਫ਼ ਸਫਾਈ ਰੱਖਣੀ ਹੈ, ਉਹਦੇ ਨਾਲ ਸਭ ਤੋਂ ਜ਼ਿਆਦਾ ਜ਼ਰੂਰੀ ਮਾਸਕ ਹੈ। ਮਾਸਕ ਇਹੋ ਜਿਹਾ ਕੰਮ ਕਰਦਾ, ਅਗਰ ਕਿਸੇ ਨੂੰ ਕਰੋਨਾ ਇਫੈਕਟ ਵੀ ਕਰਦਾ ਤਾਂ ਉਹ ਬੜਾ ਮਾਈਲਡ ਕਰਦਾ ਹੈ। ਜੇ ਮੂੰਹ ਅਸੀਂ ਢੱਕ ਕੇ ਨਹੀਂ ਰੱਖਦੇ, ਖੁੱਲ੍ਹੇ ਮੂੰਹ ਨਾਲ ਜੇ ਕਰੋਨਾ ਅੰਦਰ ਜਾਂਦਾ ਤਾਂ ਸਿੱਧਾ ਲੰਗਸ ਨੂੰ ਇਫੈਕਟ ਕਰਦਾ, ਤਾਂ ਔਰ ਇੱਕਦਮ ਬੰਦਾ ਆਕਸੀਜਨ ਸਪੋਰਟ ਤੇ ਜਾਂ ਉੱਧਰ ਵੈਂਟੀਲੇਟਰ ਸਾਈਡ ਵੱਲ ਜਾਂਦਾ ਹੈ। ਪਰ ਅਗਰ ਜੇ ਕਿਸੇ ਨੂੰ ਮਾਈਲਡ ਕਰੋਨਾ ਹੁੰਦਾ ਵੀ ਆ, ਹੋਮ ਆਈਸੋਲੇਸ਼ਨ 'ਚ ਉਹੀ 5, 7, 10 ਦਿਨਾਂ ਬਾਅਦ ਠੀਕ ਹੋ ਕੇ ਵਾਪਸ ਆਪਣੀ ਨਾਰਮਲ ਜ਼ਿੰਦਗੀ 'ਚ ਚਲੇ ਜਾਂਦਾ। ਤਾਂ ਇਸ ਪੰਜਾਬ ਸਰਕਾਰ ਨੇ ਫੈਸਲਾ ਲਿੱਤਾ ਵੀ ਜਿਹੜੇ ਬੰਦੇ ਅਫੋਰਡ ਨਹੀਂ ਕਰਦੇ, ਉਹਨਾਂ ਤਾਈਂ ਮਿਸ਼ਨ ਫਤਿਹ ਦੇ ਤਹਿਤ ਮਾਸਕ ਅਸੀਂ ਵੰਡੀਏ। ਤੇ ਉਹਦੇ ਤਹਿਤ ਅਸੀਂ ਲੁਧਿਆਣੇ 'ਚ ਅੱਜ ਸ਼ੁਰੂਆਤ ਕਰੀ ਹੈ, ਇੱਥੇ ਪਿੰਡ ਜਵੱਦੀ 'ਚ। ਨਾਲ ਕੌਂਸਲਰ ਦਿਲਰਾਜ ਸਿੰਘ ਜੀ ਨੇ, ਡੀਸੀ ਸਾਹਿਬ ਔਰ ਏਡੀਸੀ ਸਾਹਿਬ ਸਾਡੇ ਨਾਲ ਨੇ। ਇੱਥੋਂ ਦੀ ਸ਼ੁਰੂਆਤ ਹੋਈ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਲੁਧਿਆਣੇ ਦੇ ਹਰ ਗਰੀਬ, ਹਰ ਲੋੜਵੰਦ ਤਾਈਂ ਇਹ ਮਾਸਕ ਪਹੁੰਚਾਈਏ। ਅੱਜ ਡੀਸੀ ਸਾਹਿਬ, ਏਡੀਸੀ ਸਾਹਿਬ ਔਰ ਮੈਂ, ਅਸੀਂ ਇਹ ਦੇਖਣ ਆਏ ਸੀਗੇ, ਜਿਸ ਤਰੀਕੇ ਨਾਲ ਕੋਵਿਡ ਦੇ ਪੇਸ਼ੈਂਟ ਵੱਧਦੇ ਜਾ ਰਹੇ ਆ ਤੇ ਸਾਨੂੰ ਫੈਸਿਲਿਟੀ ਵਧਾਉਣ ਦੀ ਜ਼ਰੂਰਤ ਸਮਝੀ ਜਾ ਰਹੀ ਸੀਗੀ, ਤੇ ਉਹਦੇ ਤਹਿਤ ਅੱਜ ਸੀਐਚਸੀ ਜਵੱਦੀ ਨੂੰ ਅਸੀਂ ਦੇਖਣ ਆਏ ਹਾਂ। ਇੱਥੇ ਕਾਫੀ ਫੈਸਿਲਿਟੀ ਅਵੇਲੇਬਲ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਇੱਥੇ ਇੱਕ ਫਲੋਰ ਨੂੰ ਕੋਵਿਡ ਸੈਂਟਰ ਡਿਕਲੇਅਰ ਕਰਕੇ ਇੱਥੇ ਕੋਵਿਡ ਦੇ ਪੇਸ਼ੈਂਟ ਰੱਖੀਏ। ਉਹਦੇ ਵਾਸਤੇ ਡਾਕਟਰ ਆਰਪੀ ਸਿੰਘ ਹੈ, ਨਾਲ ਪੰਚਮ ਹਸਪੀਟਲ ਵਾਲੇ, ਉਹਨਾਂ ਨੂੰ ਬੁਲਾਇਆ ਗਿਆ ਇੱਥੇ, ਉਹ ਦੇਖ ਰਹੇ ਆ ਅੰਦਰ। ਲੌਜਿਸਟਿਕ ਸਪੋਰਟ ਅਸੀਂ ਉਹਨਾਂ ਤੋਂ ਲੈ ਲਈਏ ਤੇ ਕੁਝ ਉਹਨਾਂ ਦੇ ਇੱਕ ਅੱਧੇ ਵਾਰਡ ਨੂੰ ਕੋਵਿਡ ਵਾਰਡ ਡਿਕਲੇਅਰ ਕਰਕੇ ਕੋਸ਼ਿਸ਼ ਕਰੀਏ ਬਈ ਹੋਰ ਫੈਸਿਲਿਟੀ ਕ੍ਰੀਏਟ ਹੋ ਜਾਏ, ਤਾਂ ਕਿ ਲੁਧਿਆਣੇ ਦੇ ਲੋਕ ਜਿਹੜੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਕੋਈ ਬੈੱਡਸ ਦੀ ਕੋਈ ਪ੍ਰੋਬਲਮ ਨਾ ਰਹੇ।
ਉਹਦੇ ਕਰਕੇ ਸਾਰਾ।
ਇੱਕ ਜਿਹੜਾ ਅੰਮ੍ਰਿਤਸਰ ਦੇ ਵਿੱਚ ਹਾਦਸਾ ਹੋਇਆ ਦਾਰੂ ਦੇ ਨਾਲ, ਉਹ ਇੱਥੋਂ ਵੀ ਫੜੀ ਗਈ 50,000 ਲੀਟਰ ਦਾਰੂ ਜਿਹੜੀ ਸਤਲੁਜ ਦਰਿਆ ਤੋਂ।
ਬਹੁਤ ਮੰਦਭਾਗਾ ਹਾਦਸਾ, ਹਰ ਇੱਕ ਇੱਕ ਜਾਨ ਕੀਮਤੀ ਹੈ, ਇੱਥੇ ਤਾਂ 100 ਦੇ ਕਰੀਬ ਜਾਨਾਂ ਚਲੀਆਂ ਗਈਆਂ। ਕੈਪਟਨ ਸਾਹਿਬ ਬਹੁਤ ਸੰਜੀਦਾ ਇਹਦੇ ਤੇ, ਤੇ ਮੇਰਾ ਖਿਆਲ ਕੋਈ ਬੰਦਾ ਬਖਸ਼ਿਆ ਨਹੀਂ ਜਾਣਾ, ਜਿੱਡੇ ਵੀ ਵੱਡੇ ਰੈਂਕ ਦਾ ਬੰਦਾ ਹੋਵੇ, ਜਿਹੜਾ ਜਿਹੜਾ ਇਹਦੇ 'ਚ ਕੋਈ ਨਿਕਲਿਆ ਗਲਤੀ ਤੇ, ਤੇ ਉਹਨੂੰ ਉਹਦੀ ਵਾਜਬ ਸਜ਼ਾ ਦਿੱਤੀ ਜਾਏਗੀ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.